ਹਾਂਜੀ ਬਾਈ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ?
ਪਿੰਡ ਨੰਗਲ, ਵੱਡਾ ਨੰਗਲ ਹੈ ਜੀ। ਮੇਵਾ ਮੇਰਾ ਨਾਂ ਹੈ ਜੀ। ਬਾਜ਼ੀਗਰ ਬਸਤੀ, ਸਾਰੇ ਬਾਜ਼ੀਗਰ ਇਕੱਠੇ ਹੋ ਰਹੇ ਨੇ ਜੀ, ਠੀਕ ਹੈ। ਤੇ ਖੁੱਡੀਆਂ ਵਾਲਾ ਆਊਗਾ, ਐਮਐਲਏ ਸਾਹਿਬ ਆਉਣਗੇ, ਖੁੱਡੀਆਂ ਵਾਲਾ ਵੀ ਆਊਗਾ ਜੀ। ਧੰਨਵਾਦ ਇਹਨਾਂ ਦਾ, ਠੀਕ ਹੈ। ਤੇ ਇਕੱਠ ਹੋ ਰਿਹਾ ਗਾ ਬਾਜ਼ੀਗਰ ਦੇ ਘਰੇ ਬਸਤੀ 'ਚ, ਤੇ ਇੱਥੇ ਖਾਸੇ ਬੰਦਿਆਂ ਦਾ ਇਕੱਠ ਹੈ ਜੀ। ਅੱਛਾ। ਉਸ ਤੋਂ ਬਾਅਦ ਪ੍ਰੋਗਰਾਮ ਚੇਅਰਮੈਨ ਦੇ ਹੈਗਾ ਜੀ, ਦੂਜੇ।
ਤੇ ਫਿਰ ਸਾਰੇ ਫਿਰ ਐਤਕੀਂ ਵੋਟ ਪਾ ਰਹੇ ਹੋ ਆਮ ਆਦਮੀ?
ਹਾਂ, ਸਾਰੇ ਆਮ ਆਦਮੀ ਨੂੰ ਵੋਟ ਪਾਵਾਂਗੇ। ਤਾਂਹੀਓ ਬੁਲਾਇਆ, ਵੋਟਾਂ ਵਾਸਤੇ ਬੁਲਾਇਆ ਹੈਗਾ। ਸਾਰੇ ਵੋਟ ਪਾਵਾਂਗੇ।
ਅੱਗੇ
ਬਠਿੰਡੇ ਜ਼ਿਲ੍ਹੇ ਦੀ ਜਿੰਨੀ ਵੋਟ ਹੈ, ਉਨੀ ਮੈਂ ਪਾਊਂਗਾ, ਬਾਜ਼ੀਗਰ ਦੀ ਜਿੰਨੀ ਵੋਟ ਹੈ।
ਅੱਛਾ।
ਬਠਿੰਡੇ ਜ਼ਿਲ੍ਹੇ ਦੀ ਜਿੰਨੀ ਵੋਟ ਹੈ, ਸਾਡੇ ਰਿਸ਼ਤੇਦਾਰ ਨੇ ਬਾਜ਼ੀਗਰ, ਸਾਰਿਆਂ ਦੀ ਵੋਟ ਮੈਂ ਪਾਊਂਗਾ। ਸਾਰੀਆਂ ਵੋਟਾਂ ਜਾ ਕੇ ਪਿੰਡਾਂ ਦੇ ਘਰ ਘਰ ਜਾ ਕੇ ਇੱਕ ਇੱਕ ਵੋਟ ਮੰਗ ਕੇ ਜਿੰਨਾ ਜ਼ਿਲ੍ਹਾ ਹੈਗਾ ਬਠਿੰਡੇ ਦਾ, ਸਾਰੀ ਵੋਟ ਪਵਾ ਦੇਂਗੇ ਬਾਜ਼ੀਗਰਾਂ ਦੀ।
ਬਾਜ਼ੀਗਰ ਬਸਤੀ।
ਬਾਜ਼ੀਗਰ ਬਸਤੀ ਜਿੰਨੀ ਵੋਟ ਸਾਰੀ ਪਵਾ ਦੇਂਗੇ।
ਬਾਜ਼ੀਗਰ ਬਸਤੀ ਵੋਟ ਸਾਰੀ ਪਾਊਗੀ ਆਮ ਪਾਰਟੀ ਨੂੰ। ਜਿੱਥੇ ਵੀ ਸਾਡਾ ਬਾਜ਼ੀਗਰ ਬੈਠਾ ਹੈ, ਹਰ ਪਿੰਡ ਪਿੰਡ ਵਿੱਚ ਅਸੀਂ ਆਪ ਖੁਦ ਜਾ ਕੇ ਪਾਵਾਂਗੇ।
ਤੇ ਮਤਲਬ ਪੂਰੇ ਪੰਜਾਬ 'ਚ ਸਮਰਥਨ ਕਰਤਾ।
ਹਾਂ, ਪੂਰੇ
ਨਾਲ ਲੱਗ ਕੇ ਪੂਰੀ ਯੋਗਦਾਨ ਦੇਵਾਂਗੇ, ਜਿੰਨੀ ਸੇਵਾ ਲੱਗੀ ਲਾਵਾਂਗੇ ਪੂਰੀ ਤਰੀਕੇ ਨਾਲ।
ਭੁੱਖੇ ਤੇ ਮਗਰ ਭੱਜਾਂਗੇ।
ਅੱਛਾ, ਫਿਰ ਅੱਜ ਮੰਤਰੀ ਸਾਹਿਬ ਆ ਰਹੇ ਆ ਘਰੇ?
ਹਾਂ, ਮੰਤਰੀ ਸਾਹਿਬ ਆ ਰਹੇ ਜੀ, ਮੇਰੇ ਘਰੇ ਆ ਰਹੇ, ਮੇਵਾ ਸਿੰਘ ਮੇਰਾ ਨਾਂ ਹੈ ਜੀ।
ਠੀਕ।
ਕਿੰਨਾ ਟਾਈਮ ਲੱਗੂ ਅਜੇ? ਹੈਂ? ਅੱਛਾ।